ਪੰਜਾਬ ਦੇ ਵਿੱਚ ਭਾਈਚਾਰੇ ਨੂੰ ਕਾਇਮ ਰੱਖਣਾ ਹੈ, ਪਰੰਤੂ ਦੂਜੇ ਪਾਸੇ ਉੱਥੇ ਹੀ ਪ੍ਰਵਾਸੀਆਂ ਨੂੰ ਲੈ ਕੇ ਅਸੀਂ ਬਿਲਕੁਲ ਖਿਲਾਫ ਨਹੀਂ ਤੇ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਜ਼ਿਆਦਾ ਸਿਰ ਤੇ ਨਾ ਚੜਾਇਆ ਜਾਵੇ ਤੇ ਜੇਕਰ ਉਹ ਦੂਜੇ ਦੇਸ਼ ਤੋਂ ਸਾਡੇ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਉਹ ਆਪਣਾ ਕੰਮ ਕਰਨ ਅਤੇ ਕੰਮ ਕਰਕੇ ਚਲੇ ਜਾਣ। ਤੇ ਰਾਜ ਸਿੰਘ ਖਾਲਸਾ ਨੇ ਬਿਆਨ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਦੇ ਅਸੀਂ ਖਿਲਾਫ ਨਹੀਂ ਆ, ਪਰੰਤੂ ਜਦੋਂ 5 ਸਾਲਾ ਬੱਚੇ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਉਸ ਦਾ ਬੇਰਹਿਮੀ ਦੇ ਨਾਲ ਜਿਹੜਾ ਕਿ ਇੱਕ ਪ੍ਰਵਾਸੀ ਦੇ ਵੱਲੋਂ ਕਤਲ ਕੀਤਾ ਜਾਂਦਾ ਹੈ ਤਾਂ ਅਜਿਹਿਆਂ ਨੂੰ ਅਸੀਂ ਨਹੀਂ ਬਖਸ਼ਾਂਗੇ। ਪਰੰਤੂ ਦੂਜੇ ਪਾਸੇ ਹੁਣ ਪ੍ਰਵਾਸੀਆਂ ਨੂੰ ਲੈ ਕੇ ਰਾਜ ਸਿੰਘ ਖਾਲਸਾ ਨੇ ਇਹ ਬਿਆਨ ਦਿੱਤੇ ਨੇ ਤੇ ਪੰਜਾਬ ਦੇ ਵਿੱਚ ਹੁਣ ਉੱਥੇ ਹੀ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਕਿ ਤਰਥੱਲੀ ਹੋਈ ਮੱਚਦੀ ਵੀ ਨਜ਼ਰ ਆ ਰਹੀ ਹੈ। ਹੋਰ ਕੀ ਕੁਝ ਕਹਿਣਾ ਹੈ ਪ੍ਰਵਾਸੀਆਂ ਦੇ ਉੱਤੇ ਰਾਜ ਸਿੰਘ ਖਾਲਸਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੇ ਵਿੱਚ ਪਹਿਲ ਪੰਜਾਬੀਆਂ ਨੂੰ ਦਿੱਤੀ ਜਾਵੇ। ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ 50 ਰੁਪਿਆਂ ਦੀ ਟਿਕਟ ਲੈ ਕੇ ਆ ਜਾਂਦੇ ਆ, ਉਹਨਾਂ ਨੂੰ ਇੱਥੇ ਕੋਈ ਰਜਿਸਟਰੀ ਨਾ ਹੋਵੇ, ਕੋਈ ਵਾਹਨ ਨਾ ਲਿਆ ਜਾਵੇ ਤੇ ਉਹ ਆਉਣ ਤੇ ਆਪਦਾ ਕੰਮ ਕਰਕੇ ਆਪਦੇ ਸੂਬੇ 'ਚ ਵਾਪਸ ਜਾਣ। ਪਰ ਕਈ ਲੋਕ ਨਾ ਇਹਨੂੰ ਉਲਟਾ ਬਣਾ ਦਿੰਦੇ ਆ, ਪਤਾ ਨਹੀਂ ਯਾਰ ਵੀ ਤੁਸੀਂ ਸਾਰੇ ਭਈਆਂ ਦੇ ਖਿਲਾਫ ਹੋ, ਸਾਰੇ ਪ੍ਰਵਾਸੀਆਂ ਦੇ ਖਿਲਾਫ ਹੋ। ਅਸੀਂ ਕਿਸੇ ਇਨਸਾਨੀਅਤ ਦੇ ਖਿਲਾਫ ਨਹੀਂ ਆ। ਸਾਡੇ ਲੋਕ ਵੀ ਹੋਰ ਮਤਲਬ ਸੂਬਿਆਂ ਦੇ ਵਿੱਚ ਕੰਮ ਕਰਨ ਜਾਂਦੇ ਆ, ਹਨਾ, ਕੋਈ ਪੂਰੇ ਭਾਰਤ ਦੇ ਵਿੱਚ ਲੋਕ ਰਹਿੰਦੇ ਆ, ਸਾਡੇ ਪੰਜਾਬੀ ਰਹਿੰਦੇ ਆ। ਪਰ ਜੇਕਰ ਕੋਈ ਸਾਡਾ ਪੰਜਾਬੀ ਵੀ ਕਿਸੇ ਸੂਬੇ 'ਚ ਜਾ ਕੇ ਕਿਸੇ ਛੋਟੇ ਜਿਹੇ ਮਾਸੂਮ ਬੱਚੇ ਨਾਲ ਬਲਾਤਕਾਰ ਕਰੇ, ਉਸ ਤੋਂ ਬਾਅਦ ਉਹਦੀ ਟਾਇਲਟ ਵਾਲੀ ਜਗ੍ਹਾ ਦੇ ਵਿੱਚ ਰਾੜ ਧੱਕ ਦਿੱਤਾ ਜਾਵੇ, ਤਾਂ ਫਿਰ ਉਹਦੇ ਨਾਲ ਵੀ ਇਹੀ ਕੁਝ ਹੋਣਾ ਚਾਹੀਦਾ ਜਿਹੜੀ ਮੰਗ ਅਸੀਂ ਅੱਜ ਭਈਆਂ ਦੇ ਪ੍ਰਤੀ ਕਰ ਰਹੇ ਹਾਂ। ਜਿਹੜਾ ਉਹ ਪ੍ਰਵਾਸੀ ਨੇ ਸਾਡੇ ਨੌਜਵਾਨ ਛੋਟੇ ਜਿਹੇ ਮੁੰਡੇ ਨਾਲ ਕੁਕਰਮ ਕੀਤਾ, ਉਸ ਤੋਂ ਬਾਅਦ ਸਰੀਆ ਧੱਕ ਦਿੱਤਾ, ਹਨਾ, ਤੇ ਅਸੀਂ ਚਾਹੁੰਦੇ ਵੀ ਉਹਨੂੰ ਫਾਂਸੀ ਹੋਵੇ। ਪਰ ਜੇਕਰ ਕੋਈ ਸਾਡਾ ਪੰਜਾਬੀ ਵੀ ਕਿਤੇ ਕਿਸੇ ਵੀ ਸੂਬੇ ਜਾਂ ਬਾਹਰਲੇ ਦੇਸ਼ 'ਚ ਇਹੋ ਜਿਹਾ ਕੁਝ ਕਰਦਾ ਤਾਂ ਫਿਰ ਉਹਦੇ ਨਾਲ ਵੀ ਉਹੀ ਕੁਝ ਹੋਵੇ ਜਿਹੜਾ ਅਸੀਂ ਪ੍ਰਵਾਸੀ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਹਾਂ। ਇਹ ਤੇ ਅਸੀਂ ਬਿਲਕੁਲ ਅਡੋਲ ਖੜੇ ਹਾਂ। ਹੁਣ ਲੋਕ ਕਹਿ ਦਿੰਦੇ ਆ ਕਿ ਯਾਰ ਤੁਹਾਡੇ ਮੁੰਡੇ ਵੀ ਬਾਹਰ ਜਾਂਦੇ ਆ, ਕਮਾਉਂਦੇ ਆ, ਖਾਂਦੇ ਆ, ਹਨਾ, ਜੇ ਸਾਡਾ ਮੁੰਡਾ ਇਦਾਂ ਕਰੂਗਾ ਤਾਂ ਆਹੀ ਕੁਝ ਤੁਸੀਂ ਕਰਾਇਓ ਜਿਹੜਾ ਕੁਝ ਅਸੀਂ ਕਰਾਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਜਿਹੜਾ ਬੰਦਾ ਦੋਸ਼ੀ ਹੈ ਉਹਨੂੰ ਚੌਰਾਹੇ 'ਚ ਖੜਾ ਕੇ ਜਾਂ ਗੋਲੀ ਮਾਰ ਦਿੱਤੀ ਜਾਵੇ ਜਾਂ ਉਹਨੂੰ ਫਾਂਸੀ ਦੇ ਦਿੱਤੀ ਜਾਵੇ। ਪਰ ਹਾਂ, ਜੇ ਅਸੀਂ ਇੱਕ ਦੀ ਸਜ਼ਾ ਸਾਰਿਆਂ ਨੂੰ ਦਈਏ, ਉਹ ਗਲਤ ਗੱਲ ਹੈ। ਇੱਥੇ ਪ੍ਰਵਾਸੀ ਲੋਕ ਆਉਂਦੇ ਆ ਕਮਾਉਣ, ਜੀ ਸਦਕੇ ਕਮਾਉਣ, ਖਾਣ ਪੀਣ, ਪਰ ਸਾਡੇ ਪੰਜਾਬ ਦੇ ਵਿੱਚ ਆ ਕੇ ਗੰਦ ਨਾ ਪਾਉਣ, ਭਾਈਚਾਰਾ ਬਣਾ ਕੇ ਰੱਖਣ, ਹਨਾ, ਤੇ ਕਮਾ ਕੇ ਆਪਦੇ ਸੂਬਿਆਂ ਦੇ ਵਿੱਚ ਜਾਣ।
ਜਦੋਂ ਇੱਥੇ ਝੋਨੇ ਦਾ ਸੀਜ਼ਨ ਆਉਂਦਾ, ਉਦੋਂ ਵੀ ਬਹੁਤ ਲੋਕ ਆਉਂਦੇ ਆ, ਬਹੁਤ ਪ੍ਰਵਾਸੀ ਆਉਂਦੇ ਆ, ਆਪਦਾ ਕੰਮ ਕਰਦੇ ਆ ਤੇ ਜਾਂਦੇ ਆ, ਬਹੁਤ ਲੋਕ ਕੰਮ ਕਰਾਉਂਦੇ ਆ, ਹਨਾ। ਪਰ ਜਿਹੜੇ ਇੱਥੇ ਪੱਕੇ ਵਸਨੀਕ ਬਣ ਕੇ ਰੱਖ ਲਏ ਅਸੀਂ ਨੇ, ਜਿਹੜੇ ਆਪਣੇ ਘਰਾਂ ਦੇ ਵਿੱਚ ਵਾੜ ਲਏ, ਜਿਨ੍ਹਾਂ ਨੂੰ ਅਸੀਂ ਆਪਦੀਆਂ ਕੋਠੀਆਂ ਸਮਾਤੀਆਂ, ਹਨਾ, ਜਿਨ੍ਹਾਂ ਨੇ ਇੱਥੇ ਕਰੋੜਾਂ ਰੁਪਏ ਕਮਾ ਕੇ ਕੋਠੀਆਂ ਪਾ ਲੀਆਂ, ਜ਼ਮੀਨਾਂ ਲੈ ਲੀਆਂ, ਉਹਨਾਂ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਬਿੱਲ ਲਿਆਓ। ਆ ਹੋਰ ਵੀ 8 ਸੂਬਿਆਂ ਦੇ ਵਿੱਚ ਆ, ਭਾਰਤ ਦੇ 8।